ਇਹ ਉੱਨੀ ਮਾਡਲ ਹੈ ਜੀ, ਪੰਜਾਬ ਨੰਬਰ, ਕਾਪੀ ਵੀਹ ਦੀ ਹੈ, ਪੂਰਾ ਚੰਗਾ ਟਰੈਕਟਰ ਹੈ।
ਉੱਨੀ ਮਾਡਲ, ਠੀਕ ਹੈ। ਠੀਕ ਹੈ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜਾਬ ਨੰਬਰ ਹੈ ਜੀ, ਪਹਿਲੇ ਨੌ ਆ, ਨਗਦ ਕੈਸ਼, ਇੰਜਣ ਗੇਅਰ ਦਾ ਫੁੱਲ ਚੰਗਾ ਜੀ।
ਪੰਜਾਬ ਨੰਬਰ ਹੈ, ਪਹਿਲੇ ਨੌ ਹੈ। ਠੀਕ ਹੈ। ਇੰਜਨ ਗੇਅਰ ਦਾ?
ਦੋ ਹਜ਼ਾਰ ਸੱਤ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ, ਸੋਲਾਂ ਵਾਲੇ ਟਾਇਰ, ਫੁੱਲ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਐਚ ਆਰ ਨੰਬਰ ਹੈ ਜੀ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਕਿਰਲੋਸਕਰ ਇੰਜਣ ਹੈ, ਪਿਛਲੀ ਜੋੜੀ ਨਵੀਂ ਲਵਾਈ ਆਪਾਂ, ਮੂਰਲੇ ਹੋਣਗੇ ਸੱਤਰ ਕੁ ਪੈਸੇ, ਐਚ ਆਰ ਨੰਬਰ, ਐਨ ਓ ਸੀ ਦੇ ਦਾਂਗੇ।
ਦੱਸੀ ਬਾਈ ਇਹਦੇ ਬਾਰੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਟਾਇਰ ਹੋਣਗੇ ਜੀ ਪਚਾਸੀ ਨੱਬੇ ਪੈਸੇ।
ਟਾਇਰਾਂ ਦੀ ਕੰਡੀਸ਼ਨ?
ਇਹ ਦੋ ਹਜ਼ਾਰ ਇੱਕੀ ਮਾਡਲ ਆ,
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਾਇਰ ਹੋਣਗੇ ਜੀ ਨੱਬੇ ਪਚਾਨਵੇਂ ਪੈਸੇ, ਫੁੱਲ ਚੰਗਾ ਟਰੈਕਟਰ ਹੈ।
ਵੇਟ ਵਗੈਰਾ ਲੱਗੇ ਹੋਏ ਨੇ, ਫੁੱਲ ਚੰਗਾ ਟਰੈਕਟਰ ਹੈ।
ਲਓ ਵੀ ਮਿੱਤਰੋ,
talwandi sabho tractor mandi ਤੇ ਪਹੁੰਚੇ ਸੀ, ਸਾਡੇ ਨਾਲ ਵੀਰ ਜੁੜਿਆ ਕਾਲਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਬਾਈ?
ਠੀਕ ਹੈ ਬਈ, ਵਧੀਆ, ਚੜ੍ਹਦੀ ਕਲਾ,
ਚੜ੍ਹਦੀ ਕਲਾ। ਪਹਿਲਾਂ ਵੀਡੀਓ ਬਣਾਈ ਸੀ, ਕਿਵੇਂ ਰਿਸਪੌਂਸ ਮਿਲਿਆ?
ਵਧੀਆ, ਠੀਕ ਰਿਹਾ ਬਈ।
ਠੀਕ ਹੈ।
ਹਾਂ, ਦੋ ਵੇਚਤੇ।
ਵਿਕਿਆ ਇੱਕ ਅੱਧਾ? ਦੋ ਵੇਚ ਤੇ।
ਹਾਂ,
ਠੀਕ ਹੈ। ਤੇ ਅੱਜ ਕਿੰਨੇ ਕੁ ਨੇ
ਅੱਜ ਪੰਜ ਟਰੈਕਟਰ ਹੈ, ਇੱਕ ਨੰਬਰ,
ਕਾਪੀ ਕਾਗਜ਼ਾਂ ਦੇ ਤੇ ਇੰਜਨ ਗੇਅਰ ਦੇ?
ਇੰਜਣ ਗੇਅਰ ਦਾ ਵੀ ਇੱਕ ਨੰਬਰ, ਪੰਜਾਬ ਨੰਬਰ।
ਇੱਕ ਨੰਬਰ, ਪੰਜਾਬ ਨੰਬਰ।
ਹੂੰ
ਠੀਕ ਹੈ। ਤੇ ਆਪਾਂ ਹੁਣ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ, F A reverse P T O ਤੋਂ, ਦੇਗੀ ਚੁੱਲ੍ਹੇ ਵਾਲੇ ਤੋਂ। ਇਹਦੇ ਬਾਰੇ ਦੱਸੀ ਕਾਲੇ।
ਇਹ ਉੱਨੀ ਮਾਡਲ ਹੈ ਜੀ, ਪੰਜਾਬ ਨੰਬਰ, ਕਾਪੀ ਵੀਹ ਦੀ ਹੈ, ਪੂਰਾ ਚੰਗਾ ਟਰੈਕਟਰ ਹੈ।
ਉੱਨੀ ਮਾਡਲ, ਠੀਕ ਹੈ। ਠੀਕ ਹੈ। ਟਾਇਰਾਂ ਟੂਰਾਂ ਦੀ ਗੱਲ ਕਰੀਏ?
ਹਾਂ, ਟਾਇਰ ਹੋਣਗੇ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਪੈਣੇ ਚੌਕੜਾ ਬਾਈ। ਰੰਗ ਪੇਂਟ ਦਾ ਵੀ ਰੇਨ ਵਾਲਾ ਬਾਈ?
ਹਾਂ, ਓਰੀਜਨਲ ਹੈ ਜੀ ਸਾਰਾ,
ਰੰਗ ਪੇਂਟ ਦਾ ਵੀ ਬਾਈ ਸਾਰਾ ਰੇਨ ਵਾਲਾ ਬਾਈ ਕਹਿੰਦਾ। ਟਰੈਕਟਰ ਦੇਖ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ, ਥ੍ਰੀ ਸਪੀਡ ਹੈ, ਟੂ ਸਪੀਡ, ਅਲੱਗ ਤੋਂ ਕਲੱਚ ਵਾਲਾ, ਸੈਂਪਲ ਕੱਪੜੇ ਵਾਲੀ ਛਤਰੀ, ਚੌਦਾਂ ਦੇ ਟਾਇਰਾਂ ਵਾਲਾ।
ਨਹੀਂ ਟੂ ਸਪੀਡ, ਚੌਦਾਂ ਦੇ ਟਾਇਰਾਂ 'ਚ,
ਤੇ ਮਾਡਲ
ਮਾਡਲ ਉੱਨੀ ਹੈ ਜੀ, ਰੇਟ ਛੇ ਲੱਖ ਬਾਈ ਹਜ਼ਾਰ, ਪੂਰੇ ਛੇ ਲੱਖ ਦਾ ਦੇ ਦਾਂਗੇ।
ਤੇ ਰੇਟ ਦੇਣਾ ਕਿੰਨੇ ਦਾ? ਪੂਰੇ ਸੇ ਦਾ
ਹਾਂ, ਮਾੜਾ ਮੋਟਾ ਹੋਰ ਕਰ ਦਾਂਗੇ ਮਾਣ ਤਾਣ, ਨਹੀਂ ਧੱਕਾ ਨਹੀਂ।
ਧੱਕਾ ਨਹੀਂ। ਪੰਜ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਿਓ ਮਿੱਤਰੋ।
ਪਚਾਨਵੇਂ ਹਜ਼ਾਰ ਦਾ, ਕੋਈ ਗੱਲ।
ਮੈਂ ਬੋਲਣ ਤੋਂ ਪਹਿਲਾਂ ਕਹੀ ਦਿੱਤਾ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜਾਬ ਨੰਬਰ ਆ ਜੀ, ਪਹਿਲੇ ਨੌ ਆ, ਨਗਦ ਕੈਸ਼, ਇੰਜਣ ਗੇਅਰ ਦਾ ਫੁੱਲ ਚੰਗਾ ਜੀ, ਟਾਇਰ ਨਵੇਂ ਪਵਾਏ ਆਪਾਂ ਹੀ।
ਪੰਜਾਬ ਨੰਬਰ ਹੈ, ਪਹਿਲੇ ਨੌ ਹੈ। ਠੀਕ ਹੈ। ਇੰਜਨ ਗੇਅਰ ਦਾ ਤੇ ਟਾਇਰਾਂ ਦੀ ਗੱਲ ਕਰੀਏ? ਠੀਕ ਹੈ ਜੀ।
ਹਾਂ,
ਤੇ ਰੰਗ ਪੇਂਟ ਦਾ?
ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਹੈ,
ਸਾਰਾ ਰੇਨ ਵਾਲਾ ਤੇ ਕੋਕਾ ਪੀਸ ਹੈ ਜਮਾ,
ਜਮਾ ਪੂਰਾ ਫੁੱਲ ਚੰਗਾ ਹੈ।
ਫੁੱਲ ਚੰਗਾ ਟਰੈਕਟਰ ਹੈ। ਤੇ ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਚ, ਸੈਂਪਲ ਕੱਪੜੇ ਵਾਲੀ ਛਤਰੀ, ਮਾਡਲ ਪੰਦਰਾਂ।
ਮਾਡਲ ਪੰਦਰਾਂ ਜੀ। ਹਾਂ, ਰੇਟ ਪੰਜ ਲੱਖ ਪੱਚੀ ਹਜ਼ਾਰ ਜੀ, ਪੂਰੇ ਪੰਜ ਦਾ ਛੱਡ ਦਾਂਗੇ।
ਤੇ ਰੇਟ ਦੇਣਾ ਕਿੰਨੇ ਦਾ? ਦੇਖ ਲਾ, ਦੇਖ ਲਾ
ਨਹੀਂ ਕਰ ਦਾਂਗੇ ਮਾਣ ਤਾਣ ਬਾਕੀ ਮੌਕੇ ਤੇ।
ਮੌਕੇ ਤੇ।
ਹਾਂ,
ਠੀਕ ਹੈ, ਮੌਕੇ ਤੇ ਬਾਈ ਹੋਰ ਵੀ ਮਾਨਤਾਨ ਹੋ ਜੂ। ਟਰੈਕਟਰ ਚੈੱਕ ਕਰ ਸਕਦੇ ਹੋ, ਟਰੈਕਟਰ ਚੰਗਾ। ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ ਟਰੈਕਟਰ, ਦੇਖ ਸਕਦੇ ਹੋ ਤੁਸੀਂ ਬਾਈ। ਦੱਸੀ ਜਰਾ।
ਦੋ ਹਜ਼ਾਰ ਸੱਤ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ, ਸੋਲਾਂ ਵਾਲੇ ਟਾਇਰ, ਫੁੱਲ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਟਾਇਰ ਕਿੰਨੇ ਕੁ ਪੈਸੇ ਪਏ ਨੇ?
ਟਾਇਰ ਹੋਣਗੇ ਜੀ ਪੈਂਹਠ ਸੱਤਰ ਕੁ ਪੈਸੇ, ਪੈਂਹਠ ਕੁ ਮੰਨ ਲਓ।
ਪੈਂਹਠ ਕੁ ਪੈਸੇ ਟਾਇਰ ਪਏ ਨੇ ਬਾਈ।
ਹਾਂਜੀ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਰੇਨ ਵਾਲਾ, ਰੰਗ ਪੇਂਟ ਦਾ ਰੇਨ ਵਾਲਾ ਬਾਈ।
ਓਰੀਜਨਲ,
ਇੰਜਨ ਗੇਅਰ ਦਾ
ਫੁੱਲ ਚੰਗਾ ਜੀ।
ਫੁੱਲ ਚੰਗਾ।
ਹੂੰ
ਤੇ ਮਾਡਲ ਇਹ ਤੇ ਰੇਟ ਦੀ ਗੱਲ ਕਰੀਏ?
ਦੋ ਹਜ਼ਾਰ ਸੱਤ ਆ ਜੀ। ਰੇਟ ਤਿੰਨ ਲੱਖ ਪੱਚੀ ਹਜ਼ਾਰ ਆ ਜੀ।
ਤਿੰਨ ਲੱਖ ਪੱਚੀ ਹਜ਼ਾਰ ਦਾ ਡਿਮਾਂਡ ਆ ਗਈ।
ਪੂਰੇ ਤਿੰਨ ਦਾ ਦੇ ਦਾਂਗੇ।
ਦੇਣਾ ਕਿੰਨੇ ਦਾ ਯਾਰ?
ਬਾਕੀ ਕਰ ਦਾਂਗੇ ਮਾਣ ਤਾਣ ਮੌਕੇ ਤੇ, ਕੋਈ ਗੱਲ ਨਹੀਂ, ਪੰਜ ਚਾਰ ਹਜ਼ਾਰ ਹੋਰ ਕਰ ਦਾਂਗੇ।
ਦੋ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਮਿੱਤਰੋ ਲੈ ਜਿਓ, ਟਰੈਕਟਰ ਚੰਗਾ।
ਕੋਈ ਗੱਲ ਨਹੀਂ। ਟਰੈਕਟਰ ਫੁੱਲ ਜੀ।
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਐਫ ਏ ਰਿਵਰਸ ਪੀਟੀਓ।
ਇਹ ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਐਚ ਆਰ ਨੰਬਰ ਆ ਜੀ।
ਠੀਕ ਹੈ ਜੀ, ਹਰਿਆਣੇ ਦਾ।
ਹਾਂਜੀ, ਐਚ ਆਰ ਪੱਚੀ ਡੱਬ ਵਾਲੀ ਦਾ ਨੰਬਰ ਆ ਜੀ।
ਤੇ ਠੀਕ ਹੈ ਜੀ, ਤੇ ਇੰਜਨ ਗੇਅਰ ਦਾ ਕਿਵੇਂ ਆ?
ਹਾਂ, ਫੁੱਲ ਚੰਗਾ ਜੀ, ਚਾਰੇ ਟਾਇਰ ਨਵੇਂ ਪਵਾਏ ਆਪਾਂ।
ਚਾਰੇ ਟਾਇਰ ਨਵੇਂ ਪਵਾਏ ਨੇ ਤੇ ਸਾਰਾ ਚੰਗਾ ਟਰੈਕਟਰ।
ਹਾਂ,
ਤੇ ਰੰਗ ਪੇਂਟ ਦੀ ਗੱਲ ਕਰੀਏ?
ਰੀਜਨਲ ਆ ਜੀ ਸਾਰਾ।
ਸਾਰਾ ਟਰੈਕਟਰ ਰੇਜ ਨਾਲ ਰੰਗ ਪੇਂਟ ਦਾ ਬਾਈ। ਤੇ ਮਾਡਲ
ਦੋ ਹਜ਼ਾਰ ਚੌਦਾਂ ਜੀ।
ਤੇ ਰੇਟ
ਚਾਰ ਨੱਬੇ, ਚਾਰ ਸੱਤਰ ਦਾ ਹਾਂ ਨਾ ਦੇ ਦਾਂਗੇ।
ਦੇਣਾ ਕਿੰਨੇ ਦਾ? ਚਾਰ ਸੱਤਰ ਦਾ।
ਹਾਂਜੀ।
ਮੈਂ ਹੈਗੀ ਆ ਕਿ ਜੈਸ ਹੋਰ?
ਨਹੀਂ ਨਹੀਂ, ਕਰ ਦਾਂਗੇ, ਬਾਕੀ ਮਾਣ ਤਾਣ ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ।
ਮੌਕੇ ਤੇ ਹੋਰ ਮਾਨਤਾਨ ਹੋ ਜੂ ਮਿੱਤਰੋ। ਤੇ ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ F A reverse P T O four star.
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ।
ਦੱਸੀ ਬਾਈ ਇਹਦੇ ਬਾਰੇ। ਠੀਕ ਹੈ ਜੀ, ਠੀਕ ਹੈ ਜੀ,
ਕਿਰਲੋਸਕਰ ਇੰਜਣ ਹੈ। ਪਿਛਲੀ ਜੋੜੀ ਨਵੀਂ ਲਵਾਈ ਆਪਾਂ।
ਠੀਕ ਹੈ ਜੀ,
ਮੂਰਲੇ ਹੋਣਗੇ ਸੱਤਰ ਕੁ ਪੈਸੇ।
ਠੀਕ ਹੈ ਜੀ।
ਹਾਂ, ਫੁੱਲ ਚੰਗਾ ਜੀ।
ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਪੀ ਵੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ।
ਠੀਕ ਹੈ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦਾ ਰੀਜਨਲ ਆ ਸਾਰਾ।
ਰੇਨ ਨਾਲ। ਤੇ ਮਾਡਲ ਇਹ ਆ ਗਿਆ ਚੌਦਾਂ।
ਦੋ ਹਜ਼ਾਰ ਚੌਦਾਂ।
ਤੇ ਰੇਟ ਦੀ ਗੱਲ ਕਰੀਏ?
ਰੇਟ ਚਾਰ ਪਝੱਤਰ ਜੀ।
ਚਾਰ ਪਚੱਤਰ ਮੌਕੇ ਦਾ।
ਸਾਢੇ ਚਾਰ ਦਾ ਦੇ ਦਾਂਗੇ, ਚਾਰ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਚਾਲੀ ਹਜ਼ਾਰ ਦਾ ਆਪ ਹੀ ਕਹਤਾ ਬਾਈ ਇਹਨੇ। ਟਰੈਕਟਰ ਇਹ ਬਣ ਜੂ ਮਿੱਤਰੋ, ਟਰੈਕਟਰ ਚੰਗਾ, ਫੁੱਲ ਚੰਗਾ।
ਫੁੱਲ ਚੰਗਾ ਗਾ।
ਮੂਹਰੇ ਆ ਗਿਆ ਸੱਤੀ ਤੀਹ ਹਾਲੈਂਡ ਸੁਪਰ, ਇਹਦੇ ਬਾਰੇ ਦੱਸੀ ਬਾਈ।
ਇਹ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ।
ਠੀਕ ਹੈ ਜੀ,
ਹਾਂ, ਐਚ ਆਰ ਨੰਬਰ ਆ, ਐਨ ਓ ਸੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਟਾਇਰ ਹੋਣਗੇ ਜੀ ਪਚਾਸੀ ਨੱਬੇ ਪੈਸੇ।
ਟਾਇਰਾਂ ਦੀ ਕੰਡੀਸ਼ਨ? ਪਚਾਸੀ ਨੱਬੇ ਪੈਸੇ ਟਾਇਰ ਪੈਣੇ ਬਾਈ ਚੌਕੜਾ।
ਹਾਂ, ਫੁੱਲ ਚੰਗਾ ਜੀ।
ਤੇ ਇੰਜਨ ਗੇਅਰ ਦਾ? ਫੁੱਲ ਚੰਗਾ। ਤੇ ਮਾਡਲ ਅਠਾਰਾਂ ਤੇ ਰੇਟ
ਹਾਂਜੀ। ਪੰਜ ਲੱਖ ਪਚਾਸੀ ਹਜ਼ਾਰ।
ਦੇਣਾ ਕਿੰਨੇ ਦਾ?
ਇਹ ਸਾਢੇ ਪੰਜ ਦਾ ਦੇ ਦਾਂਗੇ, ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਪੈਂਤੀ ਹਜ਼ਾਰ, ਸਾਢੇ ਪੰਜ ਦਾ।
ਹਾਂ, ਹਾਂਜੀ,
ਪੰਜ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਮਿੱਤਰੋ ਲੈ ਜਿਓ।
ਕੋਈ ਗੱਲ।
ਤੇ ਟਰੈਕਟਰ ਚੰਗਾ, ਸਿੰਪਲ ਕੱਪੜੇ ਵਾਲੀ ਸਾਥੀ ਹੈ। ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਦੱਸੀ ਬਾਈ ਇਹਦੇ ਬਾਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਆ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਾਇਰ ਹੋਣਗੇ ਜੀ ਨੱਬੇ ਪਚਾਨਵੇਂ ਪੈਸੇ।
ਵੇਟ ਵਗੈਰਾ ਲੱਗੇ ਹੋਏ ਨੇ, ਫੁੱਲ ਚੰਗਾ ਟਰੈਕਟਰ ਹੈ।
ਫੁੱਲ ਚੰਗਾ ਟਰੈਕਟਰ ਹੈ, ਸਮਾਨ ਸਮੂਨ ਲੱਗਿਆ ਜੀ।
ਸਾਈਡ ਕਨੋਪੀ ਵਗੈਰਾ ਲੱਗੀ ਆ, ਸਾਈਡ ਗੇਅਰ ਹੈ, ਅਲੱਗ ਤੋਂ ਕਲੱਚ ਵਾਲਾ।
ਹਾਂਜੀ
ਮੂਹਰੇ ਵੇਟ ਵਗੈਰਾ ਮੂਹਰੇ ਵੀ ਧਰੇ ਹੋਏ ਨੇ ਬਾਈ। ਤੇ ਇੱਕੀ ਮਾਡਲ ਆ ਗਿਆ ਹੈ।
ਹਾਂਜੀ।
ਇੱਕੀ ਮਾਡਲ ਦਾ ਰੇਟ
ਸੱਤ ਪਚਾਨਵੇਂ, ਸੱਤਰ ਦਾ ਦੇ ਦਾਂਗੇ, ਕਰ ਦਾਂਗੇ ਹੋਰ ਮਾਣ ਤਾਣ ਬਾਕੀ ਮੌਕੇ।
ਦੇਣਾ ਕਿੰਨੇ ਦਾ? ਹੋਰ ਵੀ ਮਾਨਤਾਨ ਮਿੱਤਰੋ ਹੋ ਜਾਊਗਾ।
ਹੂੰ
ਤੇ ਮੂਹਰੇ ਫਿਰ ਜੌਂਡੀਅਰ ਆ ਗਿਆ ਬਵੰਜਾ ਦਸ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਦੱਸੀ ਇਹਦੇ ਬਾਰੇ।
ਹਾਂ, ਦੋ ਹਜ਼ਾਰ ਵੀਹ ਮਾਡਲ ਆ, ਕਾਪੀ ਇੱਕੀ ਦੀ ਆ, ਪੀ ਵੀ ਨੰਬਰ ਆ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ?
ਟਾਇਰ ਨਾਲ ਦੀ ਹੈ ਜੀ, ਹੋਣਗੇ ਅੱਸੀ ਪਚਾਸੀ ਪੈਸੇ।
ਠੀਕ ਠੀਕ ਹੈ ਜੀ। ਇੰਜਨ ਗੇਅਰ ਦਾ ਟਰੈਕਟਰ ਫੁੱਲ ਚੰਗਾ।
ਫੁੱਲ ਚੰਗਾ ਜੀ। ਹਾਂ,
ਤੇ ਮਾਡਲ
ਮਾਡਲ ਵੀਹ ਕਾ ਇੱਕੀ ਦੀ ਆ, ਸੱਤ ਪੰਦਰਾਂ।
ਬਾ ਸੱਤ ਪੰਦਰਾਂ ਡਿਮਾਂਡ ਹੈ, ਬਾਕੀ ਮੌਕੇ ਤੇ
ਹਾਂ, ਛੇ ਪਚਾਨਵੇਂ ਦਾ ਦੇ ਦਾਂਗੇ।
ਛੇ ਲੱਖ ਪਚਾਨਵੇਂ ਹਜ਼ਾਰ ਦਾ।
ਮਾਨਤਾਨ ਕਰ ਦਾਂਗੇ। ਅੱਜ ਅੱਜ ਵੇਚਿਆ ਵੀ ਇਹਦੇ ਨਾਲ ਦਾ ਇੱਕ ਅਸੀਂ ਅੱਜ ਬਾਈ ਮਾਡਲ ਵੇਚਿਆ ਬਾਈ, ਫੋਰ ਸਪੀਡ ਮੰਨ ਕੇ ਚੱਲ ਡਬਲ ਪੀਟਕੋ ਕੌਣ ਵੀ ਪੀਟਕੋ ਚ ਸੀਗਾ, ਇਹ ਰਿਵਰਸ ਪੀਟਕੋ ਆ ਵਿਦ।
ਠੀਕ ਹੈ, ਠੀਕ ਹੈ ਜੀ,
ਅੱਜ ਹੁਣੀ ਇੱਥੇ ਇਸੇ ਥਾਂ ਤੋਂ ਤੋਰਿਆ ਟਰੈਕਟਰ ਬਾਈ
ਠੀਕ ਹੈ ਜੀ,
ਅੱਜ ਹੀ ਵੇਚਿਆ।
ਮਾਡਲ, ਸੱਤ ਲੱਖ ਚਾਲੀ ਹਜ਼ਾਰ ਰੁਪਏ ਦਾ ਵੇਚਿਆ ਬਾਈ ਮਾਡਲ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਵੀ ਇਹ ਚੱਲ ਇਹ ਵੀਹ ਇੱਕੀ ਦੇ ਮਾਰ ਕੇ ਘੱਟ ਦੇ ਦੇ, ਬੰਦਾ ਬਾਹ ਕੇ ਲਿਜਾ ਸਕਦਾ, ਉਹ ਬੰਦੇ ਨੂੰ ਬਾਹ ਕੇ ਚੈੱਕ ਕਰਾ ਕੇ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ। ਕਾਲੇ, ਇਸ ਤੋਂ ਇਲਾਵਾ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆ?
ਬਸ ਇੱਕ ਦੋ ਹੋਰ ਨੇ, ਅੱਠ ਸੌ ਪਚਵੰਜਾ ਵੀਹ ਮਾਡਲ।
ਠੀਕ ਹੈ ਜੀ।
ਹਾਂ,
ਤੇ ਕਾ ਇੰਜਨ ਗੇਅਰ ਦੇ ਕਿਵੇਂ ਹੁੰਦੇ ਆ?
ਫੁੱਲ ਚੰਗੇ ਜੀ।
ਫੁੱਲ ਚੰਗੇ।
ਉਹਦਾ ਅਗਲਾ ਬਾਹ ਕੇ।
ਲੋਕੇਸ਼ਨ ਕਿਵੇਂ ਕੀ ਪੈ ਜਾਂਦੀ ਹੈ?
ਹਾਂ, ਲੋਕੇਸ਼ਨ talwandi sabho ਹੀ ਹੁੰਦੇ ਆ ਜੀ ਆਪਣੇ ਟਰੈਕਟਰ ਨੌਰੇ 'ਚ।
ਠੀਕ ਹੈ ਜੀ,
ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਛੇ ਸੌ ਚੁਤਾਲੀ ਤਿਰਾਸੀ ਜ਼ੀਰੋ ਚੁਹੱਤਰ, ਚੁਰਾਨਵੇਂ ਛੇ ਸੌ ਚੁਤਾਲੀ ਤਿਰਾਸੀ ਜ਼ੀਰੋ ਚੁਹੱਤਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।